ਇੱਥੋਂ ਅੱਗੇ ਨਾ ਹੋ ਜੇ, ਮੈਂ ਹੋ ਜਾ ਸਭ ਤੋਂ ਅੱਗੇ। ਸੋ ਪਿਆਰੇ ਖਾਲਸਾ ਜੀ, ਇਹੋ ਜਿਹਾ ਨਹੀਂ ਅਰਦਾਸਾਂ ਫਲਦੀਆਂ, ਸ ਕੋਈ ਮੂੰਹ ਨਹੀਂ ਲਾਉਂਦਾ। ਇਹ ਵੀ ਨਿਰਾਸ਼ਾ ਦੇ ਆਲਮ 'ਚ ਪਹੁੰਚ ਗਿਆ ਵੀ ਕਿੱਥੇ ਜੈ ਜੈਕਾਰ ਹੁੰਦੀ ਸੀ, ਕਿੱਥੇ ਅਗਲਾ ਪਿੱਠ ਭਮਾ ਕੇ ਲੰਘਦਾ ਵੀ ਇਹ ਤਾਂ ਗੁਰੂ ਤੋਂ ਬੇਮੁਖ ਹੋ ਗਿਆ, ਤੂੰ ਲੈਣਾ ਕੀ ਹੈ। ਫਿਰ ਪਿਆਰੇ ਖਾਲਸਾ ਜੀ, ਉਹ ਕਿੱਥੇ ਪਹੁੰਚਿਆ? ਰਾਮ ਰਾਏ ਬੈਠਾ ਗੁਰੂ ਬਣਿਆ ਦੇਹਰਾਦੂਨ, ਉਹਦੇ ਚੇਲੇ ਮਸੰਦ ਆ ਉਹਦੇ ਚੇਲੇ, ਕਿਉਂਕਿ ਸੱਤਵੇਂ ਪਾਤਸ਼ਾਹ ਸੱਤਵੇਂ ਗੁਰੂ ਗੁਰੂ ਹਰਰਾਏ ਸਾਹਿਬ, ਜਿਨ੍ਹਾਂ ਦਾ ਹੈ ਪੁੱਤਰ ਰਾਮ ਰਾਏ, ਤੇ ਜਿਹਨੂੰ ਬਹੱਤਰ ਕਲਾਂ ਦੇ ਕੇ ਗੁਰੂ ਸਾਹਿਬ ਨੇ ਭੇਜਿਆ ਸੀਗਾ ਔਰੰਗਜ਼ੇਬ ਦੇ ਦਰਬਾਰ ਵਿੱਚ ਵੀ ਕੋਈ ਕਰਾਮਾਤ ਨਾ ਦਿਖਾਈ, ਵਿਚਾਰ ਗੋਸ਼ਟ ਕਰੀ, ਵਾਪਸ ਆ ਜੀ। ਪਰ ਔਰੰਗਜ਼ੇਬ ਨੇ ਭਰਮਾ ਲਿਆ ਸੀ ਮਿੱਠੀਆਂ ਮਿੱਠੀਆਂ ਗੱਲਾਂ ਕਰਕੇ ਆਪਦੇ ਜਾਲ ਵਿੱਚ, ਤੇ ਇਹਨੇ ਗੁਰਬਾਣੀ ਦੀ ਤੁਕ ਬਦਲਤੀ ਸੀ। ਜੋ ਤੁਕ ਬਦਲਤੀ, ਸਿੱਖਾਂ ਨੇ ਆ ਕੇ ਕਿਹਾ ਸੱਤਵੇਂ ਪਾਤਸ਼ਾਹ ਨੂੰ ਵੀ ਤੁਹਾਡਾ ਬੇਟਾ ਹੋ ਕੇ, ਪੁੱਤਰ ਹੋ ਕੇ ਗੁਰਬਾਣੀ ਦੀ ਤੁਕ ਬਦਲਤੀ। ਪਿਆਰੇ ਖਾਲਸਾ ਜੀ, ਇਹ ਜੋ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਆ, ਲਗਾ ਮਾਤਰਾ ਕੰਨਾ ਸਿਹਾਰੀ ਬਿਹਾਰੀ ਵੀ ਨਹੀਂ ਬਦਲੀ ਜਾ ਸਕਦੀ। ਇਹ ਤਾਂ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਧੁਰ ਦਰਗਾਹ ਚੋਂ ਲੈ ਕੇ ਆਏ ਸਾਡੇ ਕਲਯੁਗੀ ਜੀਵਾਂ ਦਾ ਉਧਾਰ ਕਰਨ ਵਾਸਤੇ। ਬਾਣੀ ਗੁਰੂ ਗੁਰੂ ਹੈ, ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ, ਗੁਰਬਾਣੀ ਕਹੇ ਸੇਵਕ ਜਨ ਮਾਨੇ ਪ੍ਰਤੱਖ ਗੁਰੂ ਨਿਸਤਾਰੇ। ਜਿਨ੍ਹਾਂ ਨੇ ਬਾਣੀ ਨੂੰ ਗੁਰੂ ਮੰਨਿਆ, ਪ੍ਰਤੱਖ ਦਰਸ਼ਨ ਹੁੰਦੇ ਆ ਬਾਣੀ ਦੇ ਵਿੱਚ। ਹੁਣ ਇਹ ਤੁਕ ਹੀ ਬਦਲਤੀ ਗੁਰਬਾਣੀ ਦੀ। ਮਹਾਰਾਜ ਨੇ ਕਹਿਤਾ ਸੱਤਵੇਂ ਪਾਤਸ਼ਾਹ ਨੇ ਕਿ ਸਾਡੇ ਮੱਥੇ ਨਾ ਲੱਗੇ। ਫੇਰ ਕਹਿੰਦਾ ਇਹ ਔਰੰਗਜ਼ੇਬ ਨੂੰ, ਕਹਿੰਦਾ ਜੀ ਮੈਨੂੰ ਤਾਂ ਆਹ ਜਵਾਬ ਆਇਆ ਏ, ਸੰਦੇਸ਼ਾ ਮਿਲਿਆ ਵੀ ਸਾਡੇ ਮੱਥੇ ਨਾ ਲੱਗੇ। ਫੇਰ ਉਹਨੇ ਦੇਹਰਾਦੂਨ ਬਖਸ਼ਤਾ ਸੀ, ਜਗੀਰ ਬਖਸ਼ਤੀ ਸੀ ਔਰੰਗਜ਼ੇਬ ਨੇ ਵੀ ਗੁਰੂ ਦਾ ਪੁੱਤਰ ਆ, ਕਿਤੇ ਲੋੜ ਪਊਗੀ ਉੱਥੇ ਬੈਠਾ ਦੇਹਰਾਦੂਨ ਗੱਦੀ ਲਾਈ ਬੈਠਾ ਮਸੰਦ, ਇਹਦੇ ਨੂੰ ਖਤਰਾ ਸੀ, ਕਈ ਖਿਲਾਫ ਵੀ ਹੋ ਗਏ ਸੀ ਇਹਦੇ ਰਾਮ ਰਾਏ ਦੇ। ਸਟੇਨ ਗਨ ਬੰਦੂਖਾਂ ਵਾਲੇ ਖੜਾਏ ਆ ਇਹਨੇ ਆਪਦੇ ਗਨਮੈਨ, ਬੈਠਾ ਗੱਦੀ ਲਾਈ। ਜਿਹੜਾ ਸੀ ਇਹ ਨੰਦ ਚੰਦ, ਇਹ ਦੇਹਰਾਦੂਨ ਚਲਿਆ ਗਿਆ ਰਾਮ ਰਾਏ ਦੀ ਸ਼ਰਨ ਦੇ ਵਿੱਚ ਵੀ ਹੋਰ ਤਾਂ ਕਿਸੇ ਨੇ ਝੱਲਣਾ ਨਹੀਂ ਮੈਨੂੰ, ਰਾਮ ਰਾਏ ਕੋਲੇ ਜਾਂਦੇ ਆ। ਬਥੇਰਾ ਜਿਹੜਾ ਕੁਛ ਹੋਣਾ ਸੀ ਹੋ ਗਿਆ ਏ। ਰਾਮ ਰਾਏ ਬੈਠਾ ਏ ਗੱਦੀ ਲਾਈ, ਰਾਈਫਲਾਂ ਵਾਲੇ ਖੜੇ ਉਹਦੇ ਮਸੰਦ ਅੰਗ ਰੱਖਿਅਕ। ਜਿਹੜਾ ਸੀਗਾ ਇਹ ਨੰਦ ਚੰਦ ਜਦੋਂ ਗਿਆ, ਇਹਨੇ ਨਮਸਕਾਰ ਕੀਤੀ ਹੈ ਰਾਮ ਰਾਏ ਦੀਆਂ ਨੂੰ। ਰਾਮ ਰਾਏ ਨੂੰ ਕਹਿੰਦਾ ਜੀ ਮੈਂ ਨੰਦ ਚੰਦ ਐ, ਭਾਈ ਕੀ ਡਰੋਲੀ ਰਹਿਣ ਵਾਲਾ, ਬਾਜਾਂ ਵਾਲੇ ਗੁਰੂ ਗੁਰੂ ਗੋਬਿੰਦ ਸਿੰਘ ਨਾਲ ਮੇਰੀ ਵਿਗੜ ਗਈ ਹੈ। ਇਹ ਨਹੀਂ ਦੱਸਿਆ ਕਿ ਮੈਂ ਆ ਕਾਲੀ ਕਰਤੂਤ ਕੀਤੀ, ਕਹਿੰਦਾ ਮੇਰੀ ਵਿਗੜ ਗਈ ਹੈ, ਤੁਸੀਂ ਮੈਨੂੰ ਆਪਦਾ ਸੇਵਕ ਬਣਾ ਲਓ, ਹੁਣ ਜਿਹੜੀ ਜ਼ਿੰਦਗੀ ਹੈ ਮੈਂ ਤੁਹਾਡੇ ਚਰਨਾਂ 'ਚ ਰਹਿ ਕੇ ਤੁਹਾਡੀ ਸੇਵਾ ਕਰੂੰ, ਨਾਲੇ ਗੁਰੂ ਦੇ ਭੇਦ ਦੱਸੂਗਾ ਸਾਰੇ ਤੁਹਾਨੂੰ ਵੀ ਕੀ ਕਰ ਰਹੇ ਆ ਉਹ, ਕੀ ਵਿਉਂਤਬੰਦੀ ਉਹਨਾਂ ਦੀ।
ਰਾਮ ਰਾਏ ਕਹਿੰਦਾ ਤੁਸੀਂ ਕੱਲ੍ਹ ਨੂੰ ਆ ਜਿਓ, ਕੋਈ ਨਹੀਂ, ਅਸੀਂ ਰੱਖ ਲਾਂਗੇ, ਸਾਂਭ ਲਾਂਗੇ। ਰਾਮ ਰਾਏ ਨੂੰ ਵੀ ਐਂ ਹੋ ਗਿਆ ਕਿ ਬਾਜਾਂ ਵਾਲੇ ਗੁਰੂ ਦੇ ਸਾਰੇ ਭੇਦ ਲਵਾਂਗੇ। ਜਿਹੜੇ ਗਨਮੈਨ ਖੜੇ ਸੀਗੇ ਅੰਗ ਰੱਖਿਅਕ ਰਾਮ ਰਾਏ ਦੇ, ਉਹ ਇੱਕ ਦੂਜੇ ਨਾਲ ਗੱਲਾਂ ਕਰਦੇ ਆ ਵੀ ਗੱਲ ਸੁਣੋ, ਇਹ ਤਾਂ ਨਾ ਜਿਵੇਂ ਬਾਰ ਦੀ ਰੂੜੀ ਹੁੰਦੀ ਹੈ, ਗੰਦ ਹੁੰਦਾ, ਇਹ ਗੰਦ ਆ, ਇਹ ਇਹ ਬੰਦਾ ਜਿਹੜਾ ਆਪਦੇ ਗੁਰੂ ਦਾ ਨਹੀਂ ਬਣਿਆ ਤੇ ਸਾਡੇ ਗੁਰੂ ਦਾ ਕਿੱਥੋਂ ਬਣ ਜਾਊਗਾ। ਅੱਛਾ ਜੇ ਇਹ ਆ ਗਿਆ, ਅੰਗਰਖ ਗੱਲਾਂ ਕਰਦੇ ਆ, ਕਹਿੰਦਾ ਜੇ ਇਹ ਆ ਗਿਆ ਨਾ, ਇਹ ਇਹ ਸਾਰੇ ਭੇਦ ਦੇਊਗਾ, ਸਾਡੀ ਕੋਈ ਪੁੱਛ ਗਿੱਛ ਨਹੀਂ ਰਹਿਣੀ। ਦੋਵੇਂ ਜਾਣੇ ਅੰਗਰਖ ਕਹਿੰਦੇ ਕੱਲ੍ਹ ਨੂੰ ਜਦੋਂ ਆਊਗਾ ਨਾ, ਗੇਟ ਵੜਨ ਸਾਰ ਇਹਦੀ ਛਾਤੀ 'ਚ ਗੋਲੀ ਮਾਰਾਂਗੇ, ਇਹਨੂੰ ਗੱਡੀ ਚਾੜਾਂਗੇ, ਬਾਰ ਦੀ ਰੂੜੀ ਚੱਕ ਦਾਂਗੇ, ਗੰਦ ਚੱਕ ਦਾਂਗੇ, ਖਤਮ ਕਰ ਦਾਂਗੇ। ਦੋਨੇ ਅੰਗਰਖ ਨੇ ਇੱਕ ਦੂਜੇ ਨਾਲ ਇਹ ਮੀਟਿੰਗ ਕਰ ਲਈ, ਸਲਾਹ ਕਰ ਲਈ। ਲਓ ਸੁਣੋ ਜੀ, ਕਾਵਿ ਰਚਨਾ ਸਮਾਂ ਸੀਮਤ ਹੈ। ਅਗਲੇ ਦਿਨ ਆਇਆ ਨੰਦ ਚੰਦ, ਗੱਦੀ ਤੇ ਬੈਠਾ ਹੈ ਰਾਮ ਰਾਏ, ਉਹੀ ਕੱਲ੍ਹ ਵਾਲੇ ਅੰਗਰਖ ਖੜੇ ਐ। ਜਦੋਂ ਅੰਦਰ ਵੜਨ ਲੱਗਿਆ, ਇੱਕ ਅੰਗਰਖਕ ਨੇ ਨੰਦ ਚੰਦ ਦੇ ਛਾਤੀ 'ਚ ਗੋਲੀ ਮਾਰੀ, ਛਾਤੀ 'ਚ, ਉੱਥੇ ਹੀ ਗਸ਼ ਖਾ ਕੇ ਡਿੱਗ ਪਿਆ। ਡਿੱਗਿਆ ਹੋਇਆ ਸਹਿਕਦਾ ਹੋਇਆ ਚੰਦ ਸਾਹ ਰਹਿੰਦੇ ਐ, ਉਹਦੀ ਅਕਲ ਟਿਕਾਣੇ ਆਈ। ਡਿੱਗਿਆ ਹੋਇਆ ਬਾਜਾਂ ਵਾਲੇ ਸਤਿਗੁਰੂ ਗੁਰੂ ਗੋਬਿੰਦ ਸਿੰਘ ਨੂੰ ਫੇਰ ਫਰਿਆਦ ਕਰਦਾ, ਕਹਿੰਦਾ ਮਹਾਰਾਜ ਮੈਨੂੰ ਬਖਸ਼ ਲਿਓ, ਮੈਂ ਸਾਰੀ ਜ਼ਿੰਦਗੀ ਤੁਹਾਡੇ ਚਰਨਾਂ 'ਚ ਲਾਤੀ ਐ, ਆ ਅੰਤ ਸਮੇਂ ਮੈਂ ਕੀ ਕਲੰਕ ਖੱਟ ਲਿਆ। ਹੁਣ ਡਿੱਗਦਾ ਹੋਇਆ ਅੰਤਮ ਸਾਹਾਂ ਤੇ ਪਿਆ, ਜਿਵੇਂ ਬਾਜਾਂ ਵਾਲੇ ਗੁਰੂ ਤੋਂ ਮਾਫੀਆਂ ਮੰਗਦਾ ਏ। ਲਓ ਬਖਸ਼ਣ ਨਿਮਾਣੇ ਨੂੰ ਅਰਜ਼ੋਈਆਂ ਕਰਦਾ ਹਾਂ ਢਾਡੀ ਜੱਥਾ ਇਉਂ ਬਿਆਨ ਕਰਦਾ।
ਲਓ ਬਖਸ਼ ਨਿਮਾਣੇ ਨੂੰ
ਅਰਜ਼ੋਈਆਂ ਕਰਦਾ ਹਾਂ, ਲਓ ਬਖਸ਼ ਨਿਮਾਣੇ ਨੂੰ ਅਰਜ਼ੋਈਆਂ ਕਰਦਾ ਹਾਂ।
ਹੈ ਵੇਲਾ ਆਖਰ ਦਾ, ਨੈਣੋਂ ਜਲ ਜਾਰੀ ਏ।
ਸਾਹ ਰੁਕ ਰੁਕ ਚੱਲਦੇ ਨੇ, ਅੱਗੇ ਦੀ ਤਿਆਰੀ ਏ।
ਹੈ ਵੇਲਾ ਆਖਰ ਦਾ, ਨੈਣੋਂ ਜਲ ਜਾਰੀ ਏ।
ਸਾਹ ਰੁਕ ਰੁਕ ਚੱਲਦੇ ਨੇ, ਅੱਗੇ ਦੀ ਤਿਆਰੀ ਏ। ਜੇ ਬੇਮੁਖ ਹੋਇਆ ਤਾਂ ਜੇ ਮੁਖੜੇ ਜਰਦਾ ਹਾਂ, ਲਓ।
ਬਖਸ਼ਣ ਮਾਣੇ ਨੂੰ ਅਰਜੋਈਆਂ ਕਰਦਾ ਹਾਂ। ਲਓ ਬਖਸ਼ਣ ਮਾਣੇ ਨੂੰ ਅਰਜੋਈਆਂ ਕਰਦਾ ਹਾਂ।
ਨਾ ਮੇਰਾ ਭੁੱਲਦੀਆਂ ਜੀ ਤੁਹਾਡੇ ਪਿਆਰ ਦੀਆਂ,
ਪਰ ਨੁੱਕਰਾਂ ਟੁੱਟੀਆਂ ਨਾ ਜੀ ਤੁਹਾਡੇ ਪਿਆਰ ਦੀਆਂ।
ਨਾ ਮੇਰਾ ਭੁੱਲਦੀਆਂ ਜੀ ਤੁਹਾਡੇ ਪਿਆਰ ਦੀਆਂ,
ਪਰ ਨੁੱਕਰਾਂ ਟੁੱਟੀਆਂ ਨਾ ਜੀ ਤੁਹਾਡੇ ਪਿਆਰ ਦੀਆਂ। ਕਰ ਚੇਤੇ ਉਹ ਵੇਲਾ ਮੈਂ ਹੋ ਕੇ ਭਰਦਾ ਹਾਂ। ਲਓ ਬਖਸ਼ਣ ਮਾਣੇ ਨੂੰ ਅਰਜੋਈਆਂ ਕਰਦਾ ਹਾਂ। ਲਓ ਬਖਸ਼ਣ ਮਾਣੇ ਨੂੰ ਅਰਜੋਈਆਂ ਕਰਦਾ ਹਾਂ।
ਇਸ ਬੀੜ ਸੁਨਹਿਰੀ ਨੇ ਇੱਕ ਚਾਨਣ ਕਰਨਾ ਸੀ,
ਇਹਦੇ ਦਰਸ਼ਨ ਕਰ ਕਰਕੇ ਕਿੰਨੇ ਜੀਵਾਂ ਤਰਨਾ ਸੀ।
ਇਸ ਬੀੜ ਸੁਨਹਿਰੀ ਨੇ ਇੱਕ ਚਾਨਣ ਕਰਨਾ ਸੀ,
ਇਹਦੇ ਦਰਸ਼ਨ ਕਰ ਕਰਕੇ ਕਿੰਨੇ ਜੀਵਾਂ ਤਰਨਾ ਸੀ।
ਮੈਂ ਹੱਕ ਪਰਾਏ ਤੇ
ਕਾਤੋਂ ਹੱਥ ਧਰਦਾ ਹਾਂ। ਲਓ ਬਖਸ਼ਣ ਮਾਣੇ ਨੂੰ ਅਰਜੋਈਆਂ ਕਰਦਾ ਹਾਂ। ਲਓ ਬਖਸ਼ਣ ਮਾਣੇ ਨੂੰ ਅਰਜੋਈਆਂ ਕਰਦਾ ਹਾਂ।
ਮੈਂ ਸਾਰੀ ਉਮਰ ਤੁਹਾਡੇ ਚਰਨਾਂ ਵਿੱਚ ਲਾ ਦਿੱਤੀ,
ਹੁਣ ਆਖਰ ਵੇਲੇ ਤੈਂ ਕੀ ਭੁੱਲ ਕਰਵਾ ਦਿੱਤੀ।
ਜੀ ਮੈਂ ਸਾਰੀ ਉਮਰ ਤੁਹਾਡੇ ਚਰਨਾਂ ਵਿੱਚ ਲਾ ਦਿੱਤੀ,
ਹੁਣ ਆਖਰ ਵੇਲੇ ਤੈਂ ਕੀ ਭੁੱਲ ਕਰਵਾ ਦਿੱਤੀ।
ਰੋਂਦਾ ਕੁਰਲਾਉਂਦਾ ਹਾਂ, ਸੋਚਾਂ
ਵਿੱਚ ਖੜਦਾ ਹਾਂ। ਲੋ ਬਖਸ਼ਣ ਮਾਣੇ ਨੂੰ ਅਰਜ਼ੋਈਆਂ ਕਰਦਾ ਹਾਂ। ਲੋ ਬਖਸ਼ਣ ਮਾਣੇ ਨੂੰ ਅਰਜ਼ੋਈਆਂ ਕਰਦਾ ਹਾਂ।
ਤੁਰ ਗਿਆ ਸ਼ਮਾ ਛੱਡ ਕੇ, ਤੁਰ ਗਿਆ ਸ਼ਮਾ ਛੱਡ ਕੇ, ਲਾਹਣਤ ਪਰਵਾਨੇ ਨੂੰ।
ਕਿੰਜ ਹਾਲ ਸੁਣਾਉਂਗਾ ਬਦਨੀ ਦੀਵਾਨੇ ਨੂੰ।
ਤੁਰ ਗਿਆ ਸ਼ਮਾ ਛੱਡ ਕੇ, ਲਾਹਣਤ ਪਰਵਾਨੇ ਨੂੰ।
ਕਿੰਜ ਹਾਲ ਸੁਣਾਉਂਗਾ ਬਦਨੀ ਦੀਵਾਨੇ ਨੂੰ। ਐਉਂ ਸੰਦਲ ਪ੍ਰੀਤ ਕਹੇ ਹੁਣ ਸੌਖਾ ਮਰਦਾ ਹਾਂ। ਲਓ ਬਖਸ਼ਣ ਮਾਣੇ ਨੂੰ ਅਰਜ਼ੋਈਆਂ ਕਰਦਾ ਹਾਂ। ਲਓ ਬਖਸ਼ਣ ਮਾਣੇ ਨੂੰ ਅਰਜ਼ੋਈਆਂ ਕਰਦਾ ਹਾਂ। ਲਓ ਬਖਸ਼ਣ ਮਾਣੇ ਨੂੰ ਅਰਜ਼ੋਈਆਂ ਕਰਦਾ ਹਾਂ।
ਆਏ ਅੰਤਮ ਸਾਹਾਂ ਤੇ ਪਿਆ ਨੰਦ ਚੰਦ ਬਾਜਾਂ ਵਾਲੇ ਗੁਰੂ ਤੋਂ ਮਾਫੀਆਂ ਵੀ ਮੰਗਦਾ ਵੀ ਮੈਥੋਂ ਭੁੱਲ ਹੋ ਗਈ, ਬੱਜਰ ਗਲਤੀ ਹੋ ਗਈ, ਮੈਨੂੰ ਮਾਫ ਕਰ ਦਿਓ। ਤੇ ਇੰਨਾ ਕੁਝ ਕਹਿੰਦਾ ਹੋਇਆ ਉਹ ਭੌਰ ਪਿੰਜਰੇ ਚੋਂ ਉਡਾਰੀ ਲਾ ਗਿਆ ਏ।